Punjab ਵਿੱਚ ਕੈਂਸਰ ਵਾਂਗ ਮੋਟਾਪਾ ਵੀ ਇੱਕ ਗੰਭੀਰ ਸਮੱਸਿਆ ਬਣ ਕੇ ਉੱਭਰਿਆ ਹੈ। Punjab ਮੋਟਾਪੇ ਦੇ ਮਾਮਲੇ ਵਿੱਚ ਦੇਸ਼ ਦੇ ਚੋਟੀ ਦੇ ਸੂਬਿਆਂ ਵਿੱਚੋਂ ਇੱਕ ਹੈ ਅਤੇ ਇਸ ਸਮੱਸਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ Ludhiana ਦੇ ਮੈਸ਼ ਪ੍ਰੋਲਾਈਫ ਹਸਪਤਾਲ ਵੱਲੋਂ ਇੱਕ ਪ੍ਰੈਸ ਕਾਨਫਰੰਸ ਰਾਹੀਂ ਲੋਕਾਂ ਨੂੰ ਇਸ ਸਮੱਸਿਆ ਤੋਂ ਨਿਜਾਤ ਦਿਵਾਉਣ ਦੀ ਗੱਲ ਆਖੀ ਗਈ। ਸੁਣੋ ਕੀ ਕਿਹਾ ਪ੍ਰੈਸ ਕਾਨਫਰੰਸ ਦੌਰਾਨ ਡਾਕਟਰਾਂ ਨੇ।
ਹਾਂਜੀ, ਮੈਂ ਡਾਕਟਰ ਮਨੀਸ਼ ਗੋਇਲ, ਮੈਂ ਪ੍ਰੋ ਲਾਈਫ ਹਸਪੀਟਲ ਦੇ ਵਿੱਚ ਜੁਆਇੰਟ ਰਿਪਲੇਸਮੈਂਟ ਤੇ ਆਰਥੋਸਕੋਪੀ ਸਰਜਨ ਹਾਂ। ਜਿਹੜੀ obesity ਹੈ, ਇਹ ਸਾਡੇ ਆਪਣੇ ਆਰਥੋਪੈਡਿਕਸ ਵੀ ਦੇਖਿਆ, weight ਜਿਹੜਾ weight ਸਾਡੇ ਜੁਆਇੰਟਸ ਦੀ ਜਦੋਂ ਲੋਡਿੰਗ ਹੁੰਦੀ ਹੈ ਤਾਂ ਸਾਡੀ ਜੁਆਇੰਟ ਦੀ ਡੀਜਨਰੇਸ਼ਨ, ਜਿਹਨੂੰ ਕਹਿੰਦੇ ਆ ਗੋਡੇ ਘਸਣ ਦੀ, obesity ਸਾਡੇ ਜੁਆਇੰਟਸ ਨੂੰ ਡੀਜਨਰੇਸ਼ਨ, ਜਿਹੜੇ ਕਹਿੰਦੇ ਗੋਡੇ ਘਸ ਗਏ, ਉਸ ਨੂੰ ਵੀ ਵਧਾਉਂਦੀ ਹੈ। ਬਹੁਤ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਓਬੀਜ਼ ਨੇ, ਨਾਲੇ ਜੁਆਇੰਟਸ ਦੀ ਪ੍ਰੋਬਲਮ ਹੈ। ਸਰ ਉਹਦੀ ਬੈਰੀਐਟਰਿਕ ਸਰਜਰੀ ਕਰਦੇ ਨੇ। ਅਸੀਂ ਉਹ ਤੋਂ ਬਾਅਦ ਉਹਨਾਂ ਦਾ ਜੁਆਇੰਟ ਪੇਨ ਇੰਪਰੂਵ ਹੁੰਦੇ ਦੇਖਿਆ। ਉਹਦੀ ਐਕਸਰੇਜ਼ ਦੇ ਵਿੱਚ ਤੇ MRI ਦੇ ਵਿੱਚ ਕਾਰਟੀਲੇਜ ਰੀਜਨਰੇਸ਼ਨ, ਜਿਹਨੂੰ ਕਹਿੰਦੇ ਗਰੀਸ ਦੁਬਾਰਾ ਬਣ ਗਈ, ਉਸ ਚੀਜ਼ ਨੂੰ ਵੀ ਦੇਖਿਆ, ਕਿਉਂਕਿ ਜਿਹੜੀ ਚੀਜ਼ ਲੋਡ 70 ਟੂ 80 kg ਦਾ ਲੈ ਸਕਦੀ ਹੈ, ਜਦੋਂ ਪੇਸ਼ੈਂਟ ਓਬੀਜ਼ ਹੋ ਜਾਂਦਾ, 130 140 kg ਤੱਕ ਲੋਡ ਹੁੰਦਾ, ਤਾਂ ਕਾਰਟੀਲੇਜ ਡੀਜਨਰੇਟ ਹੋਣ ਲੱਗ ਜਾਂਦੀ, ਘਸਣ ਲੱਗ ਜਾਂਦੀ। ਜਦੋਂ weight reduce ਹੁੰਦਾ, ਕਾਰਟੀਲੇਜ ਰੀਜਨਰੇਟ ਹੋਣ ਲੱਗ ਜਾਂਦੀ, ਕਾਰਟੀਲੇਜ ਨਵੀਂ ਬਣਨ ਲੱਗ ਜਾਂਦੀ। ਮਤਲਬ ਉਹ ਆਪਣੇ ਸਰੀਰ ਤੋਂ ਇਲਾਵਾ ਆਪਣੇ ਗੋਡਿਆਂ ਨੂੰ ਵੀ ਨਵੀਂ ਜ਼ਿੰਦਗੀ ਦੇ ਦਿੰਦਾ ਜੇ ਆਪਣਾ weight reduce ਕਰਦਾ ਬਾਈ ਐਨੀ ਮਕੈਨਿਜ਼ਮ, ਸਰਜਰੀ ਚਾਹੇ weight reduction, ਜਿਵੇਂ ਮਰਜ਼ੀ ਡਾਈਟ ਮੋਡੀਫਿਕੇਸ਼ਨ ਨਾਲ ਕਰੇ, ਉਹਦੇ ਨਾਲ ਉਹਨੂੰ ਬਹੁਤ ਫਾਇਦਾ ਹੁੰਦਾ। ਬਾਕੀ ਜੁਆਇੰਟ ਰਿਲੇਟਡ ਪ੍ਰੋਬਲਮ ਵੀ ਉਹਦੀਆਂ weight ਘਟਾਉਣ ਦੇ ਨਾਲ ਇੰਪਰੂਵ ਹੋ ਜਾਂਦੀ।
ਲੋਕਾਂ ਨੂੰ ਕੀ ਮੈਸੇਜ ਦੋਗੇ ਆਪਣੇ ਵੱਲੋਂ ਕੀ?
ਲੋਕਾਂ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ ਕਿ ਦੇਖੋ, obesity ਜਾਂ ਜਿਹੜਾ ਆਪਣਾ weight ਹੈ, ਉਹ ਤੁਹਾਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਮੈਟਾਬੋਲਿਕ ਪ੍ਰੋਬਲਮਸ ਹੁੰਦੀਆਂ ਨੇ, ਹਾਰਟ ਰਿਲੇਟਡ ਸਾਰੀ ਪ੍ਰੋਬਲਮਸ ਹੁੰਦੀਆਂ ਨੇ, ਈਵਨ ਕਿ ਇਹ ਤੁਹਾਡੇ ਜਿਹੜੇ ਮਸਕੂਲੋਸਕੈਲੇਟਲ ਹੈ, ਮਤਲਬ ਜੁਆਇੰਟਸ ਰਿਲੇਟਡ ਪ੍ਰੋਬਲਮਸ ਨੂੰ ਵੀ ਵਧਾਉਂਦਾ ਹੈ। ਕਿਸੇ ਨੂੰ ਨੀ ਆਰਥਰਾਈਟਿਸ ਹੈ, ਕਿਸੇ ਨੂੰ ਕੋਈ ਜੁਆਇੰਟ ਰਿਲੇਟਡ ਪ੍ਰੋਬਲਮ ਹੈ, ਬੋਡੀ ਪੇਨਸ ਹੁੰਦੀਆਂ ਨੇ, ਬੋਨੀ ਪੇਨਸ ਹੁੰਦੀਆਂ ਨੇ, weight reduction ਦੇ ਨਾਲ ਵੀ ਇੰਪਰੂਵ ਹੁੰਦੀ ਹੈ। ਬਾਕੀ ਪੇਸ਼ੈਂਟਸਾਂ ਨੇ ਇਸ ਤਰ੍ਹਾਂ ਵੀ ਦੇਖਿਆ ਕਿ ਓਬੀਸ ਪੇਸ਼ੈਂਟ ਸੀ, ਜੁਆਇੰਟਸ ਵੀ ਖਰਾਬ ਸੀ। ਪਹਿਲਾਂ ਅਸੀਂ ਉਹਦੀ obesity ਕੰਟਰੋਲ ਕੀਤੀ, ਉਹ ਤੋਂ ਬਾਅਦ ਉਹਦਾ ਜੁਆਇੰਟ ਕਈ ਵਾਰ ਇੱਕ ਸਟੇਜ ਤੋਂ ਵੱਧ ਡੀਜਨਰੇਟ ਹੋ ਜਾਂਦਾ, ਗ੍ਰੇਡ 4, ਉਸ ਦੇ ਵਿੱਚ ਉਹਨੂੰ ਨੀ ਰਿਪਲੇਸਮੈਂਟ ਹੀ ਕਰਾਉਣੀ ਪੈਂਦੀ ਹੈ। ਜਿਹੜੀ ਸਾਡੀ ਉਰੇ ਮੈਸ਼ ਪ੍ਰੋ ਲਾਈਫ 'ਚ ਅਸੀਂ ਲੇਟੈਸਟ ਐਡਵਾਂਸ ਟੈਕਨੀਕਸ ਨਾਲ ਨੀ ਰਿਪਲੇਸਮੈਂਟ ਕਰ ਰਹੇ ਹਾਂ, ਜਿਹਦੇ ਵਿੱਚ ਕੋਈ ਮਸਲ ਡਿਸੈਕਸ਼ਨ ਨਹੀਂ ਹੁੰਦੀ, ਕੋਈ ਬਲੀਡਿੰਗ ਨਹੀਂ ਹੁੰਦੀ, ਜ਼ੀਰੋ ਬਲੀਡਿੰਗ ਹੈ, ਬੈੱਡ ਰੈਸਟ ਜ਼ੀਰੋ। ਅਸੀਂ ਨੈਕਸਟ ਡੇ ਪੇਸ਼ੈਂਟ ਨੂੰ ਵਾਕ ਕਰਾਉਣ ਲਾ ਦਿੰਦੇ ਹਾਂ। ਪੇਸ਼ੈਂਟ ਸਕੁਐਟਿੰਗ ਕਰ ਸਕਦਾ ਹੈ, ਕ੍ਰਾਸ ਲੈਗ ਸਿਟਿੰਗ ਕਰ ਸਕਦਾ ਹੈ, stair climbing next day start ਕਰ ਸਕਦਾ। ਤੇ ਐਸੇ ਪੇਸ਼ੈਂਟ ਸਾਡੇ ਕੋਲ ਬਹੁਤ ਨੇ, ਓਬੀਸ ਸੀਗੇ, ਡੀਜਨਰੇਸ਼ਨ ਸੀ ਨੀ ਦੀ। ਅਸੀਂ ਪਹਿਲਾਂ ਉਹਨਾਂ ਦੀ obesity ਕੰਟਰੋਲ ਕੀਤੀ 6-8 ਮਹੀਨੇ ਤੱਕ। ਜਦੋਂ obesity ਕੰਟਰੋਲ ਹੋ ਗਈ, ਫਿਰ ਅਸੀਂ ਉਹਦੀ ਬਾਈਲੇਟਰਲ ਨੀ ਰਿਪਲੇਸਮੈਂਟ ਕਰਕੇ ਉਹ ਪੇਸ਼ੈਂਟ ਹੁਣ ਪਹਿਚਾਣ ਨਹੀਂ ਪਾਉਂਦੇ। ਜਿਹੜੇ ਉਹਨਾਂ ਦੇ ਰਿਸ਼ਤੇਦਾਰ ਮਿਲਦੇ ਨੇ, ਉਹ ਪਹਿਚਾਣ ਨਹੀਂ ਪਾਉਂਦੇ ਕਿ ਤੂੰ ਤਾਂ ਪਹਿਲਾਂ ਬਿਲਕੁਲ ਬੈੱਡ 'ਤੇ ਪਿਆ ਸੀ, ਉਹ ਵੀ ਪਤਲਾ ਵੀ ਹੋ ਗਿਆ, ਹੁਣ ਤੂੰ ਆਪਣੀ ਸੈਰ ਵੀ ਕਰਨ ਲੱਗ। ਓਲਡ ਏਜ ਵੀ ਕੋਈ ਇਹਦੇ ਵਿੱਚ ਫਿਕਸ ਕ੍ਰਾਈਟੇਰੀਆ ਨਹੀਂ ਹੈਗਾ ਕਿ ਨਹੀਂ। ਓਲਡ ਏਜ ਪੇਸ਼ੈਂਟ ਵੀ ਅਸੀਂ 60, 55, 60 ਵਾਲੇ ਵੀ ਜਿਹੜੇ ਹੈਗੇ ਆ, ਦੋਨੋਂ ਪ੍ਰੋਸੀਜਰ ਕਰਕੇ ਬਿਲਕੁਲ ਨਵੀਂ ਜ਼ਿੰਦਗੀ ਦਿੱਤੀ ਆ ਉਹਨਾਂ ਨੂੰ।
ਠੀਕ ਹੈ ਸਰ। ਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀ ਹੈਗਾ ਸਰ, ਆਪਣਾ ਸ਼ੁਭ ਨਾਮ?
ਸਰ, ਮੇਰਾ ਨਾਮ ਡਾਕਟਰ ਹਰਪ੍ਰੀਤ ਸਿੰਘ ਜੌਲੀ ਹੈ। ਮੈਂ ਮੈਸ਼ ਪ੍ਰੋ ਲਾਈਫ ਹਸਪੀਟਲ 'ਚ ਡਾਇਰੈਕਟਰ ਹਾਂ।
ਤੇ ਇਸ ਹਸਪੀਟਲ 'ਚ ਮੈਂ ਮੇਨਲੀ ਲੈਪਰੋਸਕੋਪਿਕ ਸਰਜਰੀ, ਬੈਰੀਐਟ੍ਰਿਕ ਸਰਜਰੀ ਤੇ ਗੈਸਟ੍ਰੋਇੰਟੇਸਟਾਈਨਲ ਸਰਜਰੀ ਦਾ ਦੇਖਭਾਲ ਕਰਦਾ ਇਸ ਡਿਪਾਰਟਮੈਂਟ ਦੀ ਸਰ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ?
ਸਰ, ਇਹਦਾ ਮੇਨ ਏਜੰਡਾ ਹੈ obesity ਹੈ ਤੇ ਉਹਦੀ ਮੋਟਾਪੇ ਤੇ ਉਹਦੀ ਮੈਨੇਜਮੈਂਟ ਬਾਰੇ ਲੋਕਾਂ ਨੂੰ ਅਵੇਅਰ ਕਰਵਾਉਣਾ। ਤੇ ਆਪਾਂ ਸਾਰੇ ਜਾਣਦੇ ਹਾਂ ਕਿ Punjab ਦੇ ਵਿੱਚ ਲੋਕਾਂ ਦੀ ਜਿਹੜੀ ਡਾਇਬਟੀਜ਼ ਤੇ ਮੋਟਾਪੇ ਦੀ ਜਿਹੜੀ ਰੇਸ਼ੋ ਹੈ, ਇਸ ਟਾਈਮ ਨੰਬਰ 1 ਹੋ ਚੁੱਕੀ ਹੈ ਇੰਡੀਆ ਦੀ ਰੇਸ਼ੋ ਦੇਖੀਏ ਤਾਂ। ਤੇ ਲੋਕੀ ਈਵਨ ਚਾਈਲਡਹੁੱਡ ਜਿਹੜੀ obesity ਬਹੁਤ ਵੱਧ ਰਹੀ ਹੈ, ਲੋਕੀ ਛੋਟੀ ਉਮਰ 'ਚ ਹੀ ਡਾਇਬਟਿਕ ਹੋਣ ਲੱਗ ਪਏ ਹੈ ਤੇ ਲੋਕਾਂ ਦੇ ਜੁਆਇੰਟ ਖਰਾਬ ਹੋ ਰਹੇ ਹੈ, ਲੋਕਾਂ ਨੂੰ ਨੀਂਦ ਦੀ ਪ੍ਰੋਬਲਮ ਹੋ ਰਹੀ, ਲੋਕੀ ਡਿਪਰੈਸ ਹੋ ਰਹੇ ਹੈ, ਲੋਕੀ ਆਪਣੀ ਆਊਟਪੁੱਟ ਵਰਕ 'ਚ ਨਹੀਂ ਦੇ ਪਾ ਰਹੇ। ਉਹਦੇ ਬਾਰੇ ਲੋਕਾਂ ਨੂੰ ਅਗਾਹ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਕਿ ਦੱਸਿਆ ਜਾਏ ਕਿ obesity ਦਾ ਇਲਾਜ ਕਰਾਉਣਾ ਬਹੁਤ ਜ਼ਰੂਰੀ ਹੈ, ਚਾਹੇ ਲਾਈਫਸਟਾਈਲ ਮੋਡੀਫਿਕੇਸ਼ਨ ਨਾਲ ਕਰੀਏ, ਚਾਹੇ ਮਾਈਂਡਫੁਲ ਈਟਿੰਗ ਨਾਲ ਕਰੀਏ, ਬਿਹੇਵੀਅਰ ਚੇਂਜਸ ਨਾਲ ਕਰੀਏ। ਜੇ ਨਹੀਂ ਹੋ ਪਾਉਂਦਾ ਤਾਂ ਸਰਜਰੀ ਦੀ ਹੈਲਪ ਲੈ ਕੇ ਇਸ ਬਿਮਾਰੀ ਤੋਂ ਨਿਜਾਤ ਪਾਈਏ।
ਸਰ, ਕਿੰਨੇ ਪਰਸੈਂਟ ਲੋਕ ਤੁਹਾਨੂੰ ਲੱਗਦਾ ਕਿ ਇਸ ਚੀਜ਼ ਦੇ ਹੈਗੇ?
ਸਰ, ਐਸ ਪਰ ਜਿਹੜੀ ਲਿਟਰੇਚਰ ਹੈਗਾ, ਉਹਦੇ ਹਿਸਾਬ ਨਾਲ ਅਪ ਟੂ 40% Punjab the population obesity ਨਾਲ ਸਫਰ ਹੋ ਰਹੀ ਹੈ ਸਰ।
ਡਿਊ ਟੂ ਫੂਡ ਜਾਂ ਲਾਈਫ ਸਟਾਈਲ?
ਸਰ, ਇਹ ਬਹੁਤ ਸਾਰੇ ਮਲਟੀਫੈਕਟੋਰੀਅਲ ਕਵਾਂਗੇ ਇਹਨੂੰ। Food is one of the main factor, ਜਿਹਦੇ ਕਰਕੇ ਜਿਹੜਾ ਸਾਡਾ ਖਾਣਾ ਬਹੁਤ ਇੰਸਟੈਂਟ ਹੋ ਗਿਆ ਹੈ। ਤੇ number 2, we are not counting the calories, we are just eating. Second thing ਹੋ ਗਈ ਕਿ ਲੈਕ ਆਫ ਐਕਸਰਸਾਈਜ਼, ਜਿਹੜੀ ਬੇਸਿਕ ਐਕਸਰਸਾਈਜ਼ ਵੀ ਛੱਡ ਚੁੱਕੇ ਹਾਂ। ਤੇ ਲੋਕਾਂ ਨੂੰ ਫੂਡ ਦੀ ਕੈਲਰੀਜ਼ ਬਾਰੇ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੈ। ਜਿੰਨਾ ਉਹ ਖਾ ਰਹੇ ਆ, ਉਸ ਤੋਂ ਬਹੁਤ ਘੱਟ ਕੰਮ ਕਰ ਰਹੇ ਆ। ਤੇ ਜਦੋਂ ਅਸੀਂ ਬਾਡੀ ਨੂੰ ਓਵਰਲੋਡ ਕਰ ਦਾਂਗੇ, ਸਾਡੇ ਸਾਰੇ ਆਰਗਨ ਐਗਜ਼ੌਸਟ ਹੋ ਜਾਣਗੇ, ਉਹਨਾਂ ਸਾਰੀ ਬਹੁਤ ਸਾਰੇ ਪ੍ਰੋਬਲਮ ਪੈਦਾ ਹੋ ਜਾਣਗੀਆਂ ਤੇ ਜਿਹਨੂੰ ਮੈਟਾਬੋਲਿਕ ਸਿੰਡਰੋਮ ਦੇ ਤੌਰ ਤੇ ਪ੍ਰੈਜ਼ੈਂਟ ਕਰਨਗੀਆਂ, ਸਾਡੀ ਲਾਈਫ ਨੂੰ ਖਤਰਾ ਪੈਦਾ ਹੋ ਜਾਏਗਾ।
ਐਡਵਾਈਸ ਕੀ ਹੈ?
ਸਰ, ਐਡਵਾਈਸ ਇਹ ਹੈ ਕਿ ਪਹਿਲਾਂ ਸਭ ਤੋਂ ਇੰਪੋਰਟੈਂਟ ਹੈ ਲਾਈਫਸਟਾਈਲ ਮੋਡੀਫਿਕੇਸ਼ਨ, ਜਿਹਦੇ ਬਾਰੇ ਬੇਸਿਕ ਸਟੈਪਸ ਦੇ ਨਾਲ ਅਸੀਂ ਜ਼ਿੰਦਗੀ ਤਬਦੀਲੀਆਂ ਲਿਆ ਸਕਦੇ ਹਾਂ। ਉਸ ਤੋਂ ਬਾਅਦ ਸਾਡੀ ਹੈਗੀ ਹੈ ਬਿਹੇਵੀਅਰ ਚੇਂਜਸ। ਅਸੀਂ ਖਾਣੇ ਬਾਰੇ ਜਾਣੀਏ ਕਿ ਖਾਣਾ ਕਿਹੜਾ ਖਾਣਾ, ਕਦੋਂ ਖਾਣਾ, ਕਿੱਥੇ ਖਾਣਾ ਜਾਂ ਨਹੀਂ ਖਾਣਾ। ਖਾਣ ਤੋਂ ਪਹਿਲਾਂ ਸੋਚੀਏ, ਖਾ ਕੇ ਨਾ ਸੋਚੀਏ। ਥਰਡ ਹੋ ਗਿਆ, ਜੇ ਸਾਨੂੰ ਨਹੀਂ ਟਰੀਟਮੈਂਟ ਮਿਲਦੀ ਤਾਂ ਅਸੀਂ ਮੈਡੀਕੇਸ਼ਨ ਦੀ ਯੂਜ਼ ਵੀ ਕਰ ਸਕਦੇ ਹਾਂ, ਪਰ ਮੈਡੀਕੇਸ਼ਨ ਦਾ ਯੂਜ਼ ਹੈ ਉਹ ਸਿਰਫ ਰਿਵਰਸੀਬਲ ਹੈ। ਜਦੋਂ ਅਸੀਂ ਮੈਡੀਸਿਨ ਬੰਦ ਕਰਾਂਗੇ, ਸਾਡਾ weight ਵਾਪਸ ਉੱਥੇ ਫਿਰ ਪਹੁੰਚ ਜਾਏਗਾ। ਤੇ ਚੌਥਾ ਹੈਗਾ ਬੈਰੀਐਟ੍ਰਿਕ ਸਰਜਰੀ ਬਾਰੇ ਨੌਲੇਜ ਲੈਣਾ। ਜਦੋਂ ਸਾਡੇ ਤਿੰਨੇ ਮੈਕੈਨਿਜ਼ਮ ਫੇਲ ਹੋ ਜਾਣ, ਅਸੀਂ ਬੈਰੀਐਟ੍ਰਿਕ ਸਰਜਰੀ ਦੀ ਆਪਸ਼ਨ ਨੂੰ ਯੂਜ਼ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ long term sustainable weight loss ਲੈ ਸਕਦੇ ਹਾਂ ਤੇ ਸਾਰੀ ਜਿਹੜੀਆਂ ਕੋਮੋਰਬਿਡਿਟੀਜ਼ ਹੈ, ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹਾਂ ਤੇ ਦਵਾਈਆਂ ਤੋਂ ਨਿਜਾਤ ਪਾ ਸਕਦੇ ਹਾਂ ਜੀ।
Sir, surgery ਦਾ success rate
operate ਤੋਂ ਬਾਅਦ
Sir, success rate is almost 100%.
Operate ਤੋਂ ਬਾਅਦ ਕਦ ਕੰਮ ਕਰ ਸਕਦੇ ਹਾਂ ਆਪਾਂ?
ਸਰ, ਥਰਡ ਡੇ ਤੋਂ ਪੇਸ਼ੈਂਟ ਡਿਸਚਾਰਜ ਹੋ ਜਾਂਦਾ, within 1 week he is back to work.
ਇਹਦੇ ਨਾਲ ਕੋਈ
Sir, ਕਿੰਨਾ ਕੁ weight ਲੂਜ਼ ਕਰ ਸਕਦੇ
ਸਰ, ਜਿੰਨਾ ਵੀ ਤੁਹਾਡਾ ਐਕਸਟਰਾ weight ਹੈ, 70 to 100% ਤੱਕ ਤੁਹਾਡਾ ਐਕਸਟਰਾ weight ਸਾਰਾ ਕੱਢਿਆ ਜਾ ਸਕਦਾ ਹੈ ਸਰਜਰੀ ਦੇ ਨਾਲ।
ਠੀਕ ਹੈ।
ਠੀਕ ਹੈ।
ਸਰ, ਇਹਦੀ ਕੋਈ ਲਿਮਿਟ ਨਹੀਂ ਹੈ ਜੀ।
ਕਿੰਨੇ ਦੇਰ ਦਾ ਇਹ ਕੋਰਸ ਰਹੂਗਾ ਜੀ?
ਹਾਂਜੀ?
ਸਰਜਰੀ।
ਰਹੂਗਾ ਇਹਦਾ ਕੋਈ ਇੱਕ ਪਹਿਲਾਂ?
ਸਰਜਰੀ ਕਰੋਗੇ?
ਸਰ, ਸਰਜਰੀ ਤੋਂ ਪਹਿਲਾਂ ਪੇਸ਼ੈਂਟ ਨੂੰ ਅਸੀਂ ਅਸੈਸ ਕਰਨਾ ਹੈ, ਸਰਜਰੀ ਕਰਨੀ ਹੈ, ਹਸਪੀਟਲ 'ਚ ਉਹਨੇ 3 ਦਿਨ ਰਹਿਣਾ। ਸਰਜਰੀ ਦਾ ਡਿਊਰੇਸ਼ਨ 1.5 ਤੋਂ 2 ਘੰਟੇ ਹੈ ਟੋਟਲ।
ਠੀਕ ਹੈ।
ਇਹਦਾ ਚਾਰਜਿੰਗ ਕਿੰਨਾ ਹੋਊਗਾ ਔਰ
ਸਰ, ਚਾਰਜੇਸ ਵੇਰੀਏਬਲ ਹੈ, ਸਰਜਰੀ ਤੇ ਡਿਪੈਂਡ ਕਰਦਾ ਆਪਾਂ ਕਿਹੜੀ ਸਰਜਰੀ ਕਰ ਰਹੇ ਹਾਂ। ਦੋ ਤਿੰਨ ਤਰ੍ਹਾਂ ਦੀ ਸਰਜਰੀ ਹੈ ਬੈਰੀਐਟ੍ਰਿਕ।
ਸਰ, ਇੱਦਾਂ ਦੇ ਕੇਸ ਆਏ ਵੀ ਹੈ ਸਾਹਮਣੇ ਕਦੇ ਕਿਤੇ, ਜਿੱਦਾਂ ਕੋਈ ਕਿਤੇ ਹੈ, ਕੋਈ ਸਾਹਮਣੇ ਕੋਈ ਆਈ ਹੈ?
ਸਰ, ਬਹੁਤ ਸਾਰੇ sir, I have done thousands of surgeries ਤੇ ਜਿਹੜੀ ਮੇਰੀ ਜਿੰਨਾ ਐਕਸਪੀਰੀਅੰਸ ਰਿਹਾ ਪਿਛਲੇ 15-20 ਸਾਲ ਦਾ, its success is almost 100%। ਜੇ ਤੁਹਾਡਾ ਡਿਸਪਲਿਨ ਉਹਦੇ ਐਡ ਕਰ ਦਿੱਤਾ ਜਾਏ ਤਾਂ it is a wonderful surgery.
ਕਿੰਨੇ ਏਜ ਤੱਕ ਸਰ ਤੁਸੀਂ ਇਹ ਕਰ ਸਕਦੇ ਸਰ?
ਇਸ ਏਜ ਸਰ, ਏਜ ਇਹ ਕ੍ਰਾਈਟੇਰੀਆ ਦੇ ਕੇ 18 ਤੋਂ 65 ਸਾਲ ਦੀ ਏਜ ਡਿਸਾਈਡ ਕੀਤੀ ਗਈ ਹੈ, ਪਰ ਲੇਟੈਸਟ ਸਟੱਡੀ ਕਹਿੰਦੀ ਹੈ ਕਿ age is not a bar ਜੇ ਤੁਸੀਂ ਫਿੱਟ ਹੈਗੇ ਹੋ ਤਾਂ।
ਸਰ, ਕਿੰਨੀਆਂ ਬ੍ਰਾਂਚਾਂ ਨੇ Punjab ਦੇ ਵਿੱਚ ਤੁਸੀਂ ਇਹ ਸ਼ੁਰੂਆਤ ਕਿੰਨੀਆਂ ਬ੍ਰਾਂਚਾਂ ਤੋਂ ਕੀਤੀ ਹੈ ਜੀ? ਲੁਧਿਆਣੇ ਜਿੱਦਾਂ ਹੋ ਗਿਆ, ਕਿੱਦਾਂ ਵੀ Punjab ਦੇ ਅਲੱਗ ਅਲੱਗ ਥਾਵਾਂ ਤੇ ਹੀ ਹੋ?
ਸਰ, ਜਿਹੜਾ ਮੈਸ਼ ਪ੍ਰੋਲਾਈਫ ਹਸਪੀਟਲ ਹੈ, ਦੋ ਹਸਪੀਟਲ ਹੈਗੇ ਹੋਰ, ਇੱਕ ਦਿੱਲੀ 'ਚ, ਇੱਕ ਨੋਇਡਾ 'ਚ, ਤੀਜਾ ਲੁਧਿਆਣੇ 'ਚ ਹੋ ਗਿਆ ਸਰ।
ਲੁਧਿਆਣੇ 'ਚ।
ਹਾਂਜੀ ਸਰ।
ਠੀਕ।
ਠੀਕ।